ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਾਕਮ ਵਾਲਾ, ਹਾਕਮ ਸਿੰਘ ਵਾਲਾ, ਜ਼ਿਲ੍ਹਾ ਮੋ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਬਲਾਕ ਭਗਤਾ ਪੈਂਦਾ, ਨੇੜੇ ਭੋਡੀ ਵੀ ਰਹਿ ਜਾਂਦਾ, ਇੱਕ ਸਾਈਡ ਜਲਾਲ ਪਿੰਡ ਵੀ ਰਹਿ ਜਾਂਦਾ। ਸਮਾਧ ਭਾਈ ਤੋਂ ਜਿਹੜਾ ਚਿੱਟੀ ਪੱਟੀ ਵਾਲਾ ਰੋਡ ਆਉਂਦਾ, ਉਹ ਬਾਈ ਹੁਣਾਂ ਦੇ ਲੰਘਦਾ ਪਿੰਡ ਵਿੱਚ ਦੀ, ਅੱਗੇ ਜਲਾਲ ਜਾ ਵੜਦਾ। ਸਮਾਧ ਭਾਈ ਮਸਾਂ ਇੱਥੋਂ ਤਿੰਨ ਕੁ ਕਿਲੋਮੀਟਰ ਵਾਂਗੂ ਹੋਣਾ ਹੀ ਹੈ। ਸਮਾਧ ਭਾਈ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਹਾਕਮ ਸਿੰਘ ਵਾਲਾ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖੇ ਹੋਏ ਆ, ਡੈਰੀ ਦੁੱਧ ਪਾਉਂਦੇ ਆ। ਨਗ ਚਾਰ ਪੰਜ ਉਧਰ ਖੜੇ ਆ, ਦੋ ਕੁ ਇੱਧਰ ਖੜੇ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਵਹਿੜ ਵੇਖ ਰਹੇ ਆ, ਸੋਹਣੀ ਵਹਿੜ ਆ, ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ ਬਾਈ ਦੱਸਦਾ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਚੰਗਾ ਦੁੱਧ ਵੀਰ ਦੱਸਦਾ ਕਿ ਇਹਦੇ ਥੱਲੋਂ ਅਸੀਂ ਚੋਇਆ ਪਿਛਲੇ ਸੂਏ। ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ?
ਨਾਮ ਜਗਦੀਪ ਸਿੰਘ, ਪਿੰਡ ਹਾਕਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਜਲਾਲ ਕਿੰਨੀ ਕੁ ਵਾਟ ਰਹੇਗਾ ਬਾਈ?
ਜਲਾਲ ਸਾਨੂੰ ਅੱਠ ਕਿਲੋਮੀਟਰ ਵਾਟ ਆ ਜੀ।
ਸਮਾਧ ਭਾਈ ਦੋ ਢਾਈ ਕਿਲੋ।
ਸਮਾਧ ਭਾਈ ਤਿੰਨ ਕੁ ਕਿਲੋਮੀਟਰ ਵਾਟ ਆ ਜੀ।
ਠੀਕ ਹੈ ਜੀ। ਕਿੰਨਵਾਂ ਸੂਆ ਬਾਈ?
ਬੈਠ ਜੀ ਆਪਣੀ ਤੀਜਾ ਸੂਆ ਸੂਣੀ ਆ ਜੀ।
ਪਹਿਲਾਂ ਤਾਂ ਫੋਨ ਨੰਬਰ ਦੱਸ ਦਿਓ ਸੱਚ,
ਮੋਬਾਈਲ ਨੰਬਰ ਆਪਣਾ ਚੁਰਾਨਵੇਂ ਛੇ ਪਚਵੰਜਾ ਸਤਾਹਠ ਅੱਠ ਚੌਂਹਠ ਜੀ।
ਇੱਕ ਵਾਰੀ ਫੇਰ ਦੱਸ ਦਿਓ।
ਚੁਰਾਨਵੇਂ ਛੇ ਪਚਵੰਜਾ ਸਤਾਹਠ ਅੱਠ ਚੌਂਹਠ ਜੀ।
ਕਿੰਨਵੇਂ ਸੂਏ ਸੂੰਦੀ ਹੈ ਜੀ?
ਤੀਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ ਕਿੰਨਾ ਕੁ ਦੁੱਧ ਪਿਆ ਗਿਆ?
ਦੂਜੇ ਸੂਏ ਚੌਵੀ ਚੌਵੀ ਕਿੱਲੋ ਦਿੱਤਾ ਜੀ ਕੰਡੇ ਵਾਲਾ ਇਹਨੇ।
ਲੀਟਰ ਨਹੀਂ?
ਨਹੀਂ ਜੀ, ਕੰਡੇ ਵਾਲਾ ਚੌਵੀ ਕਿੱਲੋ ਦਿੱਤਾ ਇਹਨੇ।
ਠੀਕ ਹੈ,
ਅਤੇ ਫੈਟ ਵੀ ਇਹਦੀ ਇਹ ਮੰਨ ਲਓ ਕ੍ਰੋਸ ਟੈਪ ਆ ਗਈ, ਫੈਟ ਇਹਦੀ ਸਾਢੇ ਚਾਰ ਪੰਜ ਫੈਟ ਆਉਂਦੀ ਰਹੀ ਹੈ ਜੀ।
ਸਾਢੇ ਚਾਰ ਪੰਜ ਫੈਟ।
ਹਾਂਜੀ, ਤੋਕੜ ਦੀ ਤਾਂ ਛੇ ਛੇ ਵੀ ਆਉਂਦੀ ਰਹੀ ਹੈ ਜੀ।
ਠੀਕ ਹੈ ਜੀ। ਹੂੰ, ਸਹੀ ਹੈ। ਕਿੰਨੇ ਕੁ ਦਿਨ ਲੈ ਜੂ ਬਾਈ?
ਇਹਦੇ ਜੀ ਦਿਨ ਚਾਰ ਦਿਨ ਬਾਕੀ ਆ ਜੀ।
ਚਾਰ ਦਿਨ।
ਹਾਂਜੀ,
ਠੀਕ ਹੈ। ਹੱਥੀਂ ਚਵਾਈ ਕਰਦੇ ਸੀ ਕਿ ਮਸ਼ੀਨ ਤੇ ਬਾਈ?
ਹੱਥੀਂ ਚਵਾਈ ਦੋਨੇ ਪਾਸੇ ਬਹਿ ਕੇ ਚੋਂਦੇ ਸੀ, ਕੋਈ ਚੋਈ ਜਾਵੇ, ਯਾਨੀ ਕਿ ਕੋਈ ਇੱਦਾਂ ਦਾ ਨਹੀਂ,
ਨਿਆਣਾ ਪਾ ਕੇ ਕਿ ਬਿਨਾਂ ਨਿਆਣੇ ਦਾ?
ਨਿਆਣਾ ਪਾ ਕੇ ਚੋਂਦੇ ਸੀ ਵੈਸੇ।
ਠੀਕ ਹੈ ਜੀ। ਕੱਢੀਏ ਮਾੜੀ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਚੌਵੀ ਲੀਟਰ ਨਹੀਂ, ਬਾਈ ਕਹਿੰਦਾ ਚੌਵੀ ਕਿਲੋ। ਲੀਟਰ 'ਚ ਤਾਂ ਫਰਕ ਪੈ ਜਾਣਾ, ਛੱਬੀ ਤੇ ਵੀ ਜਾ ਸਕਦੀ ਆ। ਚੌਵੀ ਕਿਲੋ ਦੁੱਧ ਕੰਡੇ ਵਾਲਾ ਬਾਈ ਕਹਿੰਦਾ ਮੈਂ ਇਹਦੇ ਥੱਲੋਂ ਦੂਜੇ ਸੂਏ ਚੋਇਆ। ਦੋਵੇਂ ਪਾਸੇ ਬਹਿ ਕੇ ਵੀਰ ਕਹਿੰਦਾ ਸੀ ਇਹਦੀ ਚਵਾਈ ਕਰਦੇ ਸੀ। ਫੈਟ ਵੀ ਵੀਰ ਦੱਸਦਾ ਕਿ ਸਾਢੇ ਚਾਰ ਪੰਜ ਇਹਦੀ ਨਾਰਮਲ ਫੈਟ ਆਉਂਦੀ ਤਾਜੀ ਸੂਈ ਦੀ। ਤੋਕੜ ਤਾਂ ਬਾਈ ਕਹਿੰਦਾ ਛੇ ਫੈਟ ਤੇ ਵੀ ਪਹੁੰਚ ਗਈ ਸੀ। ਕੱਦ ਕਾਠ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਸੀਲ ਸਾਊ ਪੂਰੀ ਆ, ਹਵਾਨਾ ਸੋਹਣਾ ਵੱਡਾ, ਥਣ ਬਹੁਤ ਚੰਗਾ, ਮੱਝ ਵਾਲਾ ਮੋਟਾ ਹੱਥੀ ਚਵਾਈ ਵਾਲਾ ਜਾਨ ਵਾਲਾ ਥਣ ਜਿਹੜਾ ਆਪਾਂ ਨੂੰ ਹੱਥੀ ਚਵਾਈ ਵਾਸਤੇ ਚਾਹੀਦਾ, ਪੂਰਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ।
ਮੁੱਠੀ ਵਾਲਾ ਥਾਣਾ ਬਾਈ।
ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਚੰਗੀਆਂ, ਹਵਾਨਾ ਬਰੀਕ ਬਰੀਕ ਵੇਂਜ ਨਾਲ ਭਰਿਆ ਪਿਆ, ਸੀਲ ਸਾਊ ਫੁੱਲ ਹੈ। ਬਾਕੀ ਸਾਈਡਾਂ 'ਚ ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਦੇਣੇ ਨੇ ਲੈ ਜਾਣੇ ਚਾਰ ਪੰਜ।
ਚਾਰ ਪੰਜ ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਹੈ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੋਹਣਾ। ਬਾਕੀ ਹਵਾਨੇ ਦੀ ਤਿਆਰੀ ਹੁਣ ਵੀ ਬਹੁਤ ਆ। ਬਾਕੀ ਵੱਛੀ ਸੋਹਣੀ ਆ, ਵੱਡੇ ਕੱਦ ਕਾਠ ਵਾਲਾ।
ਸੈਕਸਡ ਸੀਮਨ ਲੱਗਿਆ ਹੋਇਆ ਸੈਕਸਡ ਸੀਮਨ ਲੱਗਿਆ ਹੋਇਆ ਜੀ।
ਅੱਛਾ ਜੀ, ਠੀਕ ਹੈ ਜੀ,
ਸਟਰਾ ਨਹੀਂ ਸਾਡੇ ਕੋਲ ਸਾਂਭ ਕੇ ਰੱਖੇ, ਜਾਣੀ ਕਿ ਸੈਕਸਡ ਸੀਮਨ ਲਵਾਇਆ ਹੋਇਆ ਸੀ।
ਠੀਕ ਹੈ ਬਾਈ।
ਉਹ ਵੀ ਪਸ਼ੂ ਜ਼ਿਆਦਾ ਕਰਕੇ ਅਸੀਂ ਵੇਚਦੇ ਹਾਂ ਜਾਣੀ ਕਿ।
ਦੋਸਤੋ, ਆਫ ਕੈਮਰਾ ਵੀ ਵੀਰ ਦੱਸਦਾ ਸੀਗਾ ਕਿ ਪਸ਼ੂ ਜ਼ਿਆਦੇ ਕਰਕੇ ਸਾਂਭ ਸੰਭਾਈ ਦਾ ਔਖਾ ਹੁੰਦਾ, ਤਾਂ ਕਰਕੇ ਮੈਂ ਸੇਲ ਕਰਨ ਲੱਗਾ ਨਹੀਂ। ਵੱਛੀ ਦੁੱਧ ਵਾਲੀ ਆ, ਚੌਵੀ ਕਿਲੋ ਖੁੱਲਾ ਦੁੱਧ ਵੀਰ ਕਹਿੰਦਾ ਚੋਇਆ। ਸੀਵਨ ਵੀ ਅੱਗੇ ਵੀਰ ਕਹਿੰਦਾ ਸੈਕਸਡ ਸੀਵਨ ਲੱਗਾ, ਜਿਹਤੋਂ ਇਹ ਅੱਗੇ ਪ੍ਰੈਗਨੈਂਟ ਹੈ। ਬੱਚਾ ਵੀ ਦੋਸਤੋ ਪੂਰਾ ਚੰਗਾ ਦੇਊ। ਬਾਕੀ ਵਹਿੜ ਆਪ ਵੀ ਚੰਗੀ ਹੈ, ਚੌਵੀ ਕਿਲੋ ਦੁੱਧ ਬਹੁਤ ਹੁੰਦਾ ਖੁੱਲਾ। ਵੀਰ ਕਹਿੰਦਾ ਅਸੀਂ ਇਹਦੇ ਥੱਲੋਂ ਚੋਂਦੇ ਰਹੇ ਹਾਂ, ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਰਹੇ ਹਾਂ। ਥਣ ਭਾਂਡੇ ਦੀ ਸਾਫ ਸੁਥਰੀ ਹੈ, ਚਾਰੇ ਥਣ ਪੀੜੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾ ਨੁੱਕਰਾਂ ਤੇ ਲੱਗੇ ਹੋਏ ਆ, ਕੋਈ ਜੁੜਮੇ ਜੇ ਥਣ ਨਹੀਂ। ਚਾਰੇ ਥਣ ਅੱਗੇ ਪਿੱਛੇ ਫੜ ਫੜ ਦੀ ਵੈਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਆ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਹਜੇ ਇਹਨੇ ਚਾਰ ਪੰਜ ਦਿਨ ਸੂਣਾ ਨਹੀਂ। ਸੁਬਾਹ ਸ਼ਾਮ ਤਾਂ ਫੁੱਲ ਹੀ ਫਰਕ ਪੈ ਗਿਆ ਮੌਸਮ ਦਾ, ਰਾਤ ਨੂੰ ਤਾਂ ਤੇਲ ਹੁੰਦੀ ਆ, ਰਾਤਾਂ ਦਾ ਠਰਨ ਲੱਗ ਪਈਆਂ, ਦਿਨੇ ਥੋੜੀ ਜਿਹੀ ਗਰਮੀ ਹੁੰਦੀ ਆ। ਹਜੇ ਚਾਰ ਪੰਜ ਇਹਨੇ ਸੂਣਾ ਨਹੀਂਗਾ, ਉਦੋਂ ਨੂੰ ਉਹ ਵੀ ਫਰਕ ਪੈ ਜਾਣਾ। ਯਾਨੀ ਕਿ ਰੁੱਤ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ, ਸਿਆਲੋ ਸਿਆਲ ਕਰਮ ਵਾਲੀ ਵਧੀਆ ਦੁੱਧ ਦੇ ਨਜ਼ਾਰੇ ਦੇ ਦੂ। ਕਿਉਂਕਿ ਜੇ ਪਸ਼ੂ ਗਰਮੀ 'ਚ ਸੂੰਦਾ ਤੁਹਾਨੂੰ ਵੀ ਪਤਾ ਔਖਾ ਹੁੰਦਾ, ਗਰਮੀ ਜ਼ਿਆਦਾ ਪੈਂਦੀ ਆ। ਪਰ ਇਹ ਕਰਮ ਵਾਲੀ ਵਧੀਆ ਰੁੱਤ 'ਚ ਹੁਣ ਸੂਣਾ ਇਹਨੇ, ਸਿਆਲੋ ਸਿਆਲ ਵਧੀਆ ਖੁੱਲਾ ਦੁੱਧ ਪਿਆ ਦੇਣਾ। ਚਮਕ ਚਮਕ ਪਿੰਡ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਪ੍ਰਿੰਟ ਪ੍ਰਿੰਟ ਪੂਰਾ ਸੋਹਣਾ। ਮੁੱਲ ਬਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਬਾਈ ਜਾਇਜ਼ ਆ, ਮੰਗਣ ਨੂੰ ਤਾਂ ਕੁਛ ਮੰਗੀਏ ਵੀ ਆਪਣਾ ਜਾਇਜ਼ ਆ ਸੱਠ ਹਜ਼ਾਰ ਰੁਪਈਆ ਜੀ।
ਹੂੰ ਥੋੜਾ ਘਣਾ ਮਾਣ ਹੋ ਜੂ।
ਉਹ ਹੋ ਜਾਊਗਾ ਜੀ ਮਾਨਤਾਨ ਮੌਕੇ ਤੇ ਜੀ।
ਫੋਨ ਨੰਬਰ ਦੁਬਾਰਾ ਦੱਸ ਦਈਏ।
ਚੁਰਾਨਵੇਂ ਛੇ ਪਚਵੰਜਾ ਸਤਾਹਠ ਅੱਠ ਚੌਂਹਠ ਜੀ।
ਠੀਕ ਹੈ ਜੀ। ਦੋਸਤੋ, ਮੈਨੂੰ ਬਹੁਤ ਭੈਣ ਭਰਾ ਫੋਨ ਲਾਉਂਦੇ ਹੁੰਦੇ, ਬਾਈ ਯਾਰ ਆਪਾਂ ਹਿੰਮਤ ਘਰੇ ਦੁੱਧ ਨੂੰ ਵਹਿੜ ਲੈਣੀ ਹੈ, ਕੋਈ ਵਹਿੜ ਚੰਗੀ ਹੋਈ ਤਾਂ ਦੱਸੀ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਹਰੇਕ ਭੈਣ ਭਰਾ ਵਪਾਰੀ ਤੋਂ ਵਹਿੜ ਲੈ ਕੇ ਰਾਜੀ ਨਹੀਂ। ਬਾਹਲੇ ਭੈਣ ਭਰਾ ਕਹਿੰਦੇ ਨੇ ਬਾਈ ਯਾਰ ਆਪਾਂ ਘਰੇਲੂ ਵਹਿੜ ਲੈਣੀ ਹੈ, ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਘਰੇਲੂ ਵੱਛੀ ਆ, ਮੁੱਲ ਵੀ ਜਮਾਂ ਜਾਇਜ਼ ਹੀ ਆ। ਜਿਹੜੇ ਹਿਸਾਬ ਨਾਲ ਵੀਰ ਦੁੱਧ ਦੀ ਵਾਰ-ਵਾਰ ਗਾਰੰਟੀ ਦਿੰਦਾ ਕਿ ਚੌਵੀ ਕਿਲੋ ਦੁੱਧ ਕੰਡੇ ਵਾਲਾ ਚੋਇਆ, ਲੀਟਰ ਵਾਲਾ ਨਹੀਂ। ਉਸ ਹਿਸਾਬ ਨਾਲ ਜੇ ਇਹੀ ਵੱਛੀ ਕਿਸੇ ਵਪਾਰੀ ਦੇ ਘਰੇ ਖੜੀ ਹੁੰਦੀ, ਪਝੱਤਰ ਅੱਸੀ ਹਜ਼ਾਰ ਮੁੱਲ ਕਰਨਾ ਸੀ ਅਗਲੇ ਨੇ, ਪਰ ਬਿਲਕੁਲ ਜਾਇਜ਼ ਹੀ ਡਿਮਾਂਡ ਹੈ ਸੱਠ ਹਜ਼ਾਰ। ਉਹਦੇ 'ਚੋਂ ਵੀ ਮੌਕੇ ਤੇ ਮਾਣ ਤਾਣ ਹੋ ਜੂ। ਜਿਹੜੇ ਭੈਣ ਭਰਾ ਦੇ ਪਸੰਦ ਆਊਗੀ, ਅਗਲਾ ਬੇਫਿਕਰ ਹੋ ਕੇ ਬਾਈ ਕਹਿੰਦਾ ਆ ਜੇ, ਮਾਣ ਤਾਣ ਹੋ ਜੂ। ਬਿਲਕੁਲ ਜਾਇਜ਼ ਮੁੱਲ ਸੱਠ ਹਜ਼ਾਰ। ਐਰਕੀ ਦੇ ਸੂਏ 'ਚ ਹੀ ਆਪਦੀ ਪੈਸੇ ਪੂਰੇ ਕਰ ਜੂਗੀ ਤੇ ਜਿਹੜਾ ਘਰੇ ਦੁੱਧ ਪੀ ਲਓਗੇ ਫ੍ਰੀ ਦਾ ਰਹਿ ਜੂ, ਕਿਉਂਕਿ ਚੌਵੀ ਕਿਲੋ ਦੁੱਧ ਬਹੁਤ ਹੁੰਦਾ ਖੁੱਲਾ। ਵੀਰ ਕਹਿੰਦਾ ਇਹਦੇ ਥੱਲੋਂ ਅਸੀਂ ਚੋਇਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਹਾਕਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਜਲਾਲ ਰਹਿ ਜਾਂਦਾ, ਇੱਕ ਸਾਈਡ ਭਗਤਾ ਵੀ ਨੇੜੇ ਵੀ ਰਹਿ ਜਾਂਦਾ, ਸਮਾਧ ਭਾਈ ਵੀ ਦੋ ਢਾਈ ਕਿਲੋਮੀਟਰ ਵਾਂਗੂ ਹੀ ਹੋਣਾ, ਤੇ ਬਠਿੰਡਾ ਜ਼ਿਲ੍ਹਾ ਪੈਂਦਾ ਇਹਨੂੰ। ਬਾਕੀ ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।